ਹਾਂਜੀ, ਅੱਜ ਆਪਾਂ ਤੁਹਾਨੂੰ ਸ਼ਹਿਰ ਮਲੇਰਕੋਟਲੇ ਦੇ ਵਿੱਚ ਬਹੁਤ ਹੀ ਇੱਕ ਸਸਤੇ ਤੇ ਵਧੀਆ ਸਲੂਨ ਦੇ ਉੱਪਰ ਲੈ ਕੇ ਚੱਲਦੇ ਹਾਂ, ਜਿੱਥੋਂ ਤੁਸੀਂ ਸਲੂਨ ਦੀ ਹਰ ਤਰ੍ਹਾਂ ਦੀ ਸਰਵਿਸ ਬਹੁਤ ਹੀ ਘੱਟ ਰੇਟਾਂ ਤੇ ਲੈ ਸਕਦੇ ਹੋ। ਅਗਰ ਤੁਸੀਂ ਸਲੂਨ ਦਾ ਕੋਈ ਵੀ ਕੋਰਸ ਕਰਨਾ, ਉਹ ਵੀ ਤੁਹਾਨੂੰ ਬਹੁਤ ਹੀ ਘੱਟ ਰੇਟਾਂ 'ਤੇ ਕਰਵਾ ਕੇ ਦੇਣਗੇ। ਤੁਸੀਂ ਪਹੁੰਚਣਾ ਜੀ ਬਾਗ ਬਸਤੀ, ਸਰਹਿੰਦੀ gate, Malerkotla, New Look Beauty Saloon and Academy.
Hair makeup, Nail art, nail extension, hydra facial, Korean glasses, all courses ਦਿੱਤੇ ਜਾਂਦੇ ਹਨ।
Okay.
ਮੈਨੂੰ ਅੱਜ ਤੋਂ 2 ਸਾਲ ਹੋ ਗਏ ਇੱਥੋਂ ਸਰਵਿਸ ਲੈਣ ਨੂੰ। ਮੈਨੂੰ ਸਰਵਿਸ ਗੁੱਡ ਲੱਗੀ ਪਹਿਲਾਂ।
ਬਿਲਕੁਲ ਜੈਨੂਅਨ ਰੱਖੀ ਹੈ।
ਓਕੇ।
ਇਹਦੇ ਵਿੱਚ ਇਹ ਫੀਸ ਰੱਖੀ ਹੈ, ਜਿਵੇਂ ਮੰਨ ਲਓ 35,000 ਰੁਪਏ 6 ਮੰਥ ਦਾ ਰੱਖਿਆ।
35,000 6 ਮਹੀਨੇ ਦਾ।
ਛੇ ਵਿੱਚ ਆਪਾਂ ਨੇ ਸਰਟੀਫਿਕੇਟ ਵੀ ਦੇਣਾ 35,000 ਦੇ ਵਿੱਚ, ਇਹ ਤੋਂ ਵੈਲਿਡ ਹੋਏਗਾ।
ਓਕੇ।
ਆਪਣੇ ਇੰਟਰਨੈਸ਼ਨਲ ਸਰਟੀਫਿਕੇਟ ਨੇ ਸਾਰੇ।
ਲਓ ਜੀ।
ਤੁਸੀਂ ਪੇਮੈਂਟ ਮੈਂ ਆਪਾਂ ਨੂੰ ਇਦਾਂ ਦੇ ਸਕਦੇ ਹੋ, ਮੰਨ ਲਓ 35,000 ਦੇ ਵਿੱਚ ਕਿਸ਼ਤਾਂ ਦੇ ਵੀ ਦੇ ਸਕਦੇ ਹੋ। ਇੱਕ ਨਾ ਆਪਣੇ ਸੈਮੀਨਾਰ ਲੱਗਦੇ ਨੇ, ਜਿਵੇਂ ਵਿਕਰਾਂਤ ਹੋਟਲ ਹੈ, ਅੰਪਾਇਰ ਹੋਟਲ ਦੇ ਵਿੱਚ।
ਓਕੇ। ਓਕੇ।
ਉਹ 'ਚ ਆਪਣੇ ਲਵੇ ਕੀ ਸੈਲੂਨ ਆਉਂਦੇ ਨੇ।
ਠੀਕ ਹੈ ਜੀ।
ਉਹ ਆਪਣੇ ਨਾਲ ਮਿਲ ਕੇ, ਕਹਿੰਦਾ ਮਤਲਬ ਇੱਕ ਸੈਮੀਨਾਰ ਰੱਖਦੇ ਆ ਆਪਾਂ, ਜਿਹਦੇ ਵਿੱਚ ਬੱਚਿਆਂ ਨੂੰ ਆਪਾਂ 550 ਦੇ ਵਿੱਚ ਸਰਟੀਫਿਕੇਟ।
ਠੀਕ ਹੈ ਜੀ।